ਕੌਡੀ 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 ਕੌਡੀ।
ਇੱਕ ਸਾਈਡ ਤੇ ਹੋ ਕੇ ਬੈਠ ਜਾਣ ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ। ਇੱਕ ਖਿਡਾਰੀ ਆਇਆ ਜਿਹੜਾ ਪਿਛਲੇ ਸਾਲ ਦਾ ਇਸੇ ਬਾਗੜੀਆਂ ਦੀ ਚੈਂਪੀਅਨਸ਼ਿਪ ਦਾ ਮੇਰੇ ਪੰਜਾਬੀ ਵੀਰੋ ਬੈਸਟ ਰੇਡਰ ਰਿਹਾ। ਪਿਛਲੇ ਦੋ ਸਾਲ ਇਸ ਨੌਜਵਾਨ ਨੇ ਕਮਾਲ ਦੀ ਖੇਡ ਵਿਖਾਈ ਹੈ ਤੇ ਜਿਹੜਾ ਸੀਜ਼ਨ ਇਹ ਮੁੰਡਾ ਇਸ ਸਾਲ ਕੈਨੇਡਾ ਦੇ ਵਿੱਚ ਖੇਡ ਆਇਆ ਹੈ ਤੇ ਮੇਰੇ ਵੀਰੋ ਉਹ ਲੋਕ ਬੁੱਲਾਂ ਤੇ ਚਰਚਾ ਹੋਈ ਹੈ। ਜਿਹੜੇ ਜਿਹੜੇ ਖੀਰਾਂ ਵਾਲੀਏ ਹਰਮਨ ਬੁਲਟ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਬਾਰੇ ਫਿਰ ਕੀ ਖਿਆਲ ਆ? ਸਰਦਾਰ ਤਰਸੇਮ ਸਿੰਘ ਜੀ ਪੰਡਾਲ ਸਾਹਿਬ ਬੈਠੇ ਐ, ਇਹਦੇ ਦਾਦਾ ਜੀ ਬਹੁਤ ਸਤਿਕਾਰ ਕਰਦੇ ਆ। ਸਰਦਾਰ ਤਰਸੇਮ ਸਿੰਘ ਜੀ, ਤੁਸੀਂ ਵੀ ਦੋ ਕਦਮ ਚੱਲ ਕੇ ਆਇਓ। ਦਾਦਾ ਕਹਿੰਦੇ ਪੋਤੇ ਨਾਲ ਪੁੱਜਦਾ ਹੈ, ਭਜੀ ਭਲਵਾਨ ਜੀਤੀ ਕੂਨਰ ਦੇ ਨਾਲ ਪੁੱਜਦਾ ਰਿਹਾ। ਆਹ ਕਹਿੰਦੇ ਹਰਮਨ ਬੁਲਟ ਦਾ ਦਾਦਾ ਇਹ ਤਰਸੇਮ ਸਿੰਘ ਭੰਡਾਰ ਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਸੋ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਵੱਡਾ ਮੈਚ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ।